ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਅਤੇ ਜਦੋਂ ਤੁਹਾਡੇ ਘਰ ਦੇ ਵਿੱਚ ਕੋਠੀ ਦੇ ਵਿੱਚ ਟੈਲਾਂ ਵਾਲਾ ਤੇ ਪੱਥਰ ਲਾਉਣ ਵਾਲਾ ਮਿਸਤਰੀ ਲੱਗਿਆ ਹੋਵੇ ਤਾਂ ਤੁਸੀਂ ਟੈਲ ਥੋਥੀ ਚੈੱਕ ਕਰਨੀ ਹੈ ਤਾਂ ਕਿਵੇਂ ਚੈੱਕ ਕਰਨੀ ਉਹਦੀ ਵੀ ਜਾਣਕਾਰੀ ਦੇਵਾਂਗੇ। ਆਜੋ ਬਣੇ ਰਹੋ ਵੀਡੀਓ ਤੇ। ਤੇ ਕਿਸ ਤਰ੍ਹਾਂ ਤੁਸੀਂ ਟੈਲ ਜੋ ਹਲਕੀ ਥੋਥੀ ਲੱਗੀ ਹੁੰਦੀ ਹੈ ਉਹਨੂੰ ਕਿਸ ਤਰ੍ਹਾਂ ਚੈੱਕ ਕਰਨਾ ਹੈ, ਆਜੋ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਆ ਤੁਸੀਂ ਦੇਖ ਰਹੇ ਹੋ ਜੋ ਕਿ ਟਾਇਲ ਲੱਗੀ ਹੋਈ ਹੈ, ਇਹਨੂੰ ਤੁਸੀਂ ਨੇ ਕਿਵੇਂ ਚੈੱਕ ਕਰਨਾ ਉਹ ਤੁਹਾਨੂੰ ਜਾਣਕਾਰੀ ਦੇਵਾਂਗੇ। ਜਾਂ ਕੋਈ ਹੈਵੀ ਚੀਜ਼ ਜਾਂ ਕੋਈ ਲੱਕੜ ਦਾ ਬਾਹਾਂ ਤਾਂ ਹੈਵੀ ਚੀਜ਼ ਲੈ ਕੇ ਤੁਸੀਂ ਉਹਨੂੰ ਇਸ ਤਰ੍ਹਾਂ ਖੜਕਾ ਕੇ ਦੇਖ ਸਕਦੇ ਹੋ। ਜਿੱਥੇ ਵੀ ਤੁਹਾਨੂੰ ਇਹ ਥੋਥੀ ਲੱਗੂਗੀ ਤਾਂ ਇਹ ਖੜਕੂਗੀ, ਆਪਣੀ ਆਵਾਜ਼ ਦੇਊਗੀ। ਤੁਸੀਂ ਆਵਾਜ਼ ਸੁਣ ਰਹੇ ਹੋ। ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਦੋ ਸੂਤੀ ਟਾਇਲ ਆ ਉੱਚੀ ਪਈ ਹੈ, ਤਾਂ ਮਿਸਤਰੀ ਵੱਲੋਂ ਇਸ ਦੀ ਐਨ ਤਸੱਲੀ ਕਰਕੇ ਇਹਨੂੰ ਬਰਾਬਰ ਮੇਲ ਦਿੱਤਾ ਜਾਵੇਗਾ। ਇਹ ਤੁਸੀਂ ਦੇਖ ਰਹੇ ਹੋ ਜੋ ਕਿ ਪੂਰੀ ਦੋ ਸੂਤ ਦੋ ਸੂਤ ਟਾਇਲ ਉੱਚੀ ਪਈ ਹੈ ਤੇ ਲੱਕੜ ਦੇ ਹਥੌੜੇ ਨਾਲ ਟਾਇਲ ਨੂੰ ਪੂਰੀ ਤਸੱਲੀ ਨਾਲ ਚਾਰੇ ਖੂੰਜਿਆਂ ਤੋਂ ਗੁਣੀਏ ਦੇ ਵਿੱਚ ਫਿੱਟ ਕੀਤੀ ਜਾ ਰਹੀ ਹੈ ਤੇ ਇਹਨੂੰ ਇਸ ਟਾਇਲ ਦੇ ਬਰਾਬਰ ਇੱਕ ਮੇਲ ਹੋ ਜੂਗੀ। ਜਿਵੇਂ ਹੁਣ ਰੜਕ ਹੈ, ਫਿਰ ਇਹਦੀ ਰੜਕ ਕੱਢ ਦੇਣਗੇ ਇਸ ਤਰ੍ਹਾਂ। ਇਹ ਦੇਖ ਰਹੇ ਹੋ ਤੁਸੀਂ ਮਿਸਤਰੀ ਮੰਗਾ ਸਿੰਘ ਐਨ ਆਰ ਆਈ ਵੀਰ ਵੱਲੋਂ ਲਗਾਈ ਜਾ ਰਹੀ ਹੈ ਮੰਡੇਰ ਵਿਖੇ, ਪਿੰਡ ਮੰਡੇਰ ਦੇ ਵਿੱਚ। ਨਾਲੇ ਆਹ ਖੜਕੇ ਨਾਲ ਆ ਪਤਾ, ਲੱਕੜ ਦੇ ਵਾਹੇ ਨਾਲ ਉਹ ਪਤਾ ਲੱਗ ਜਾਂਦਾ ਹਨਾ, ਪੋਲ ਨਹੀਂ ਰਹਿੰਦੀ ਮਿਸਤਰੀ ਹਨਾ। ਪੰਦਰਾਂ ਵੀਹ ਮਿੰਟ ਪਤੰਦਰ ਕੁੱਟੀਏ ਜਾਂਦੇ ਟਾਇਲ ਨੂੰ ਚਾਰੇ ਖੂੰਜਿਆਂ ਚੋਂ।
ਲੈਵਲ ਕਰਨਾ ਜ਼ਰੂਰੀ ਹੈ।
ਇਹ ਲੈਵਲ ਤੇ ਬਣ ਜਾਂਦੀ ਫਿਰ ਜੀ ਗੁੱਟ ਗੁੱਟ ਹੈ। ਤੇ ਹੁਣ ਦੇਖ ਰਹੇ ਹੋ ਤੁਸੀਂ ਲੇਵਲ, ਆਹ ਦੇਖ ਲਓ ਲੇਵਲ ਸਹੀ ਤਰੀਕੇ ਚ ਲੇਵਲ ਜ਼ੀਰੋ ਲੇਵਲ।